ਵੀ ਗੱਲ ਬੜੀ ਲਾਜ਼ਮੀ ਆ, ਕਹਿੰਦੇ ਏਕਾ ਤੇ ਸਬਰ ਜਿਤਾਉਂਦਾ। ਸਬਰ ਤਾਂ ਹੋ ਗਿਆ ਪਰ ਏਕਾ ਹਜੇ ਥੋੜਾ ਜਿਹਾ ਰਹਿ ਗਿਆ। ਜਿੱਦਣ ਏਕਾ ਹੋ ਗਿਆ ਮੈਨੂੰ ਲੱਗਦਾ ਫਿਰ ਜਿੱਤ ਯਕੀਨੀ ਹੋਊਗੀ।
ਪੰਜਾਬੀ ਦੀ ਕਹਾਵਤ ਹੈ ਵੀ ਦੁੱਧ ਦਿੱਤਾ ਮੀਂਗਣਾ ਪਾ ਕੇ ਉਹਦਾ ਕੀ ਫਾਇਦਾ ਹੈ?
ਬਿਲਕੁਲ।
ਹਨਾ, ਜੇ ਹੁਣ ਦੁੱਧ ਦੇਣਾ ਹੀ ਹੈ ਕੇਂਦਰ ਸਰਕਾਰ ਨੇ, ਕਿਸਾਨਾਂ ਨੂੰ ਪੂਰਾ ਖੁਸ਼ ਕਰ ਦੇਵੇ, ਹਨਾ, ਉਹ ਵੀ ਉਹਨਾਂ ਦਾ ਧੰਨਵਾਦ ਕਰਨ, ਸਬਰ ਨਾ ਪਰਖਣ।
13 ਫਰਵਰੀ ਨੂੰ ਗਏ ਤਾਂ ਤਸ਼ੱਦਦ ਕੀਤਾ, ਕਹਿੰਦੇ ਕਿ ਟਰਾਲੀ ਟਰੈਕਟਰ ਲੈ ਕੇ ਨਾ ਆਓ। ਫਿਰ ਕਿਸਾਨ ਜਿਹੜੇ ਸ਼ੰਭੂ ਬਾਰਡਰ ਬੈਠੇ ਸੀ, ਉਹ 101 ਕਿਸਾਨਾਂ ਦਾ ਜੱਥਾ ਅੱਗੇ ਵਧਿਆ ਪੈਦਲ, ਪਰ ਉਹਨਾਂ ਤੇ ਵੀ ਤਸ਼ੱਦਦ ਕੀਤਾ। ਹੁਣ ਫੇਰ ਖਦਸ਼ਾ ਜਤਾਇਆ ਜਾ ਰਿਹਾ, ਕਹਿੰਦੇ ਪ੍ਰਸ਼ਾਸਨ ਚੱਕ ਸਕਦਾ। ਅਜਿਹਾ ਕਿਉਂ ਹੋ ਰਿਹਾ ਜੀ? ਤੁਹਾਡੀ ਸਮਝ ਦੇ ਮੁਤਾਬਕ ਕੀ ਲੱਗਦਾ, ਇਹ ਡੱਲੇਵਾਲ ਸਾਹਿਬ ਨਾਲ ਆਖਰ ਕਰਨਾ ਕੀ ਚਾਹੁੰਦੇ ਨੇ?
ਮੈਨੂੰ ਤਾਂ ਐਂ ਲੱਗਦਾ ਵੀ ਜਿਵੇਂ ਇਹ ਸਾਜ਼ਿਸ਼ ਦੇ ਤਹਿਤ ਉਹਨਾਂ ਨੂੰ ਸ਼ਹੀਦ ਕਰਾਉਣਾ ਜਾ ਰਹੇ ਨੇ ਇਹ। ਨਾ ਤਾਂ ਉਹਨਾਂ ਨੂੰ ਕਹਿੰਦਾ ਕੋਈ ਆਪਣਾ ਮਰਨ ਵਰਤ ਤੋੜੋ, ਫੋਟੋਆਂ ਖਿਚਾ ਕੇ ਆ ਰਹੇ ਨੇ।
ਕੌਣ ਸਿਆਸਤਦਾਨਾਂ ਦੀ ਗੱਲ ਕਰ ਰਹੇ ਹੋ?
ਸਾਰੇ ਲੋਕ ਹੀ ਜਿੰਨੇ ਵੀ ਆ ਰਹੇ ਨੇ। ਕਿਸੇ ਨੇ ਉਹਨਾਂ ਨੂੰ ਰਿਕਵੈਸਟ ਨਹੀਂ ਕੀਤੀ ਵੀ ਮੈਂ ਤੁਹਾਨੂੰ ਹੱਥ ਜੋੜ ਕੇ ਰਿਕਵੈਸਟ ਕਰਦਾ ਕਿ ਇਹ ਆਪਣਾ ਮਰਨ ਵਰਤ ਤੋੜੋ ਜੀ। ਪੰਜਾਬ ਦੀ ਸ਼ਾਂਤੀ ਨੂੰ ਭੰਗ ਕਰਨਾ ਚਾਹੁੰਦੇ ਨੇ, ਆਪਸੀ ਭਾਈਚਾਰਾ ਤੋੜਨਾ ਚਾਹੁੰਦੇ ਨੇ। ਉਹਨਾਂ ਨੂੰ, ਨੌਜਵਾਨਾਂ ਨੂੰ, ਕਿਸਾਨਾਂ ਨੂੰ ਭੜਕਾਉਣ ਦਾ ਮੌਕਾ ਮਿਲੇਗਾ ਵੀ ਦੇਖੋ ਇਸ ਮੁਲਕ ਦੇ ਵਿੱਚ ਤਾਂ ਇੱਕ ਕਿਸਾਨ ਦੀ, ਇੱਕ ਕਿਸਾਨ ਲੀਡਰ ਦੀ ਜਿਹੜੀਆਂ ਜਾਇਜ਼ ਮੰਗਾਂ ਨੇ ਸੁਣੀ ਨਹੀਂ ਜਾ ਰਹੀ, ਤੁਸੀਂ ਇਸ ਮੁਲਕ ਨਾਲ ਰਹਿ ਕੇ ਕਰਨਾ ਕੀ ਹੈ? ਇਹ ਉਹਨਾਂ ਨੂੰ ਮੌਕਾ ਮਿਲੇਗਾ ਜਿਹੜੇ ਬਾਹਰ ਬੈਠੇ ਨੇ। ਅਨਫੋਰਚੂਨੇਟਲੀ ਜੇ ਕੁਝ ਹੋ ਜਾਂਦਾ ਹੈ, ਇਹ ਜਾਂ ਤਾਂ ਉਹਨਾਂ ਦੇ ਘਰਦਿਆਂ ਨੂੰ ਫਰਕ ਪੈਣਾ ਤੇ ਜਾਂ ਫਿਰ ਪੰਜਾਬ ਦੀ ਆਵਾਮ ਨੂੰ ਫਰਕ ਪੈਣਾ, ਪੰਜਾਬ ਦੀ ਸ਼ਾਂਤੀ ਨੂੰ ਫਰਕ ਪੈਣਾ, ਪੰਜਾਬ ਦੇ ਲੋਕਾਂ ਨੂੰ ਫਰਕ ਪੈਣਾ, ਕਿਉਂਕਿ ਇਹ ਗੱਲ ਨੂੰ ਫਿਰ ਕਿਸੇ ਵੀ ਰੂਪ 'ਚ ਉਹ ਏਜੰਸੀਆਂ ਜਿਹੜੀਆਂ ਪੰਜਾਬ ਦੀ ਸ਼ਾਂਤੀ ਨੂੰ ਭੰਗ ਕਰਨਾ ਚਾਹੁੰਦੀਆਂ ਨੇ, ਇਹਨੂੰ ਕਿਸੇ ਵੀ ਰੂਪ ਦੇ ਵਿੱਚ ਉਹ ਲੈ ਕੇ ਇੱਥੇ ਦੇ ਸਾਡੇ ਨੌਜਵਾਨਾਂ ਨੂੰ ਭੜਕਾਉਣ। ਸੋ ਇਹਨਾਂ ਦੀਆਂ ਮੰਗਾਂ ਮੰਨੋ ਜਿਹੜੀਆਂ ਵੀ ਜਾਇਜ਼ ਮੰਗਾਂ ਨੇ, ਔਰ ਇਹਨਾਂ ਨੂੰ ਘਰਾਂ ਨੂੰ ਵਾਪਸ ਤੋਰੋ ਤਾਂ ਕਿ ਪੰਜਾਬ ਦਾ ਮਾਹੌਲ ਜਿਹੜਾ ਹੁਣ ਸ਼ਾਂਤ ਬਣਿਆ ਹੋਇਆ ਉਹ ਅਸ਼ਾਂਤੀ ਦਾ ਰੂਪ ਨਾ ਧਾਰਨ।
ਤੋਂ ਹੀ ਤੁਹਾਨੂੰ ਪਤਾ ਲੱਗਦਾ ਵੀ ਕਿੰਨੀ ਕੁ ਸੁਹਿਰਦਤਾ ਹੈਗੀ ਹੈ ਜਾਂ ਡੱਲੇਵਾਲ ਸਾਹਿਬ ਦੀ ਇਹ ਮਰਨ ਵਰਤ ਦਾ ਕਿੰਨਾ ਕੁ ਸੈਂਟਰ ਸਰਕਾਰ ਨੂੰ ਫਿਕਰ ਹੈਗਾ, ਸਾਡੀ ਪੰਜਾਬ ਦੀ ਅਮਨ ਸ਼ਾਂਤੀ ਭਾਈਚਾਰੇ ਦਾ ਕਿੰਨਾ ਕੁ ਫਿਕਰ ਹੈਗਾ। ਹੁਣ ਤੱਕ ਤਾਂ ਉਹਨਾਂ ਦੇ ਘੱਟੋ ਘੱਟ ਖੇਤੀਬਾੜੀ ਮੰਤਰੀ ਆ ਜਾਂਦੇ, ਜੋ ਨਹੀਂ ਆਉਣਾ ਚਾਹੁੰਦੇ ਤਾਂ ਇਹਨਾਂ ਇਹਨਾਂ ਦੀ ਇੱਕ ਟੀਮ ਨੂੰ, ਇੱਕ ਡੈਪੂਟੇਸ਼ਨ ਨੂੰ ਆਪਣੇ ਕੋਲ ਬੁਲਾ ਲੈਣ।
ਸੱਦਾ ਵੀ ਨਹੀਂ ਆਇਆ,
ਇਹ ਕਿੱਡੀ ਕੁ ਵੱਡੀ ਗੱਲ ਹੈਗੀ ਹੈ? ਗੱਲਬਾਤ ਤਾਂ ਸ਼ੁਰੂ ਕਰਨਾ, ਗੱਲਬਾਤ ਤਾਂ ਸ਼ੁਰੂ, ਗੱਲਬਾਤ
ਮਸਲੇ ਦਾ ਹੱਲ ਜਿਹੜਾ ਆ ਟੇਬਲ ਟਾਕ ਤੇ ਹੀ ਮੁੱਕਣਾ।
ਟੇਬਲ ਪਹਿਲਾਂ ਵੀ ਟੇਬਲ ਟਾਕ ਤੇ ਹੀ ਮੁੱਕਿਆ ਸੀਗਾ, ਹੁਣ ਵੀ ਇਹ ਟੇਬਲ ਟਾਕ ਤੇ ਹੀ ਮੁੱਕਣਾ ਹੈ।
13 ਫਰਵਰੀ ਤੋਂ ਕਿਸਾਨੀ ਅੰਦੋਲਨ ਚੱਲਿਆ ਆ ਰਿਹਾ ਤੇ ਖਨੌਰੀ ਬਾਰਡਰ ਦੇ ਉੱਤੇ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠੇ ਨੇ। ਅੱਜ ਇੱਕ ਮਹੀਨਾ ਪੂਰਾ ਹੋ ਚੁੱਕਿਆ। ਸਿਆਸਤਦਾਨ ਜਾ ਰਹੇ ਨੇ, ਧਾਰਮਿਕ ਆਗੂ ਜਾ ਰਹੇ ਨੇ, ਸਮਾਜ ਸੇਵੀ ਜਾ ਰਹੇ ਨੇ, ਹਰ ਕੋਈ ਜਾ ਤਾਂ ਰਿਹਾ, ਪਰ ਜਗਜੀਤ ਸਿੰਘ ਡੱਲੇਵਾਲ ਨੂੰ ਇਹ ਗੱਲ ਨਹੀਂ ਕਹਿ ਰਿਹਾ ਕਿ ਤੁਸੀਂ ਮਰਨ ਵਰਤ ਖਤਮ ਕਰੋ, ਅਸੀਂ ਪੁਲ ਬਣਦੇ ਹਾਂ, ਅਸੀਂ ਕੇਂਦਰ ਦੇ ਨਾਲ ਗੱਲਬਾਤ ਕਰਦੇ ਹਾਂ। ਸਿਰਫ ਮਹਿਜ਼ ਫੋਟੋਆਂ ਖਿਚਾ ਕੇ ਆ ਜਾਂਦੇ ਨੇ। ਤੇ ਹੁਣ ਇਸ ਨੂੰ ਲੈ ਕੇ ਸਿਆਸਤ ਵੀ ਹੋਣ ਲੱਗ ਪਈ। ਅੱਜ ਇਸੇ ਮੁੱਦੇ ਦੇ ਉੱਤੇ, ਕਿਸਾਨੀ ਮੁੱਦੇ ਦੇ ਉੱਤੇ ਚਰਚਾ ਕਰਾਂਗੇ। ਚਰਚਾ ਕਰਨ ਦੇ ਲਈ ਸਾਡੇ ਨਾਲ ਪੰਜਾਬ ਪੁਲਿਸ ਵੈਲਫੇਅਰ ਐਸੋਸੀਏਸ਼ਨ ਦੇ ਪੰਜਾਬ ਦੇ ਪ੍ਰਧਾਨ, ਖੱਤਰੀ ਮਹਾਸਭਾ ਦੇ ਕੌਮੀ ਸੀਨੀਅਰ ਮੀਤ ਪ੍ਰਧਾਨ ਤੇ ਸ਼੍ਰੀ ਹਿੰਦੂ ਤਖਤ ਭਾਰਤ ਦੇ ਕਾਲੀ ਮਾਤਾ ਦੇ ਕੌਮੀ ਸੀਨੀਅਰ ਮੀਤ ਪ੍ਰਧਾਨ ਨੇ ਸਾਬਕਾ DSP ਐਡਵੋਕੇਟ ਰਜਿੰਦਰਪਾਲ ਆਨੰਦ ਨੇ। ਆਨੰਦ ਸਾਹਿਬ, ਸਵਾਗਤ ਹੈ ਜੀ।
ਇਮਰਾਨ ਜੀ, ਸਭ ਤੋਂ ਪਹਿਲਾਂ ਤਾਂ ਤੁਹਾਡੇ ਦਰਸ਼ਕਾਂ ਨੂੰ, ਸ਼ਾਈਨ ਟੀਵੀ ਦੇ ਦਰਸ਼ਕਾਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ, ਜੈ ਸ਼੍ਰੀ ਰਾਮ, ਭਾਰਤ ਮਾਤਾ ਕੀ ਜੈ ਹੋ।
ਆਨੰਦ ਸਾਹਿਬ, ਅੱਜ ਇੱਕ ਮਹੀਨਾ ਹੋ ਗਿਆ ਜਗਜੀਤ ਸਿੰਘ ਡੱਲੇਵਾਲ ਖਨੌਰੀ ਬਾਰਡਰ ਦੇ ਉੱਤੇ ਬੈਠੇ ਨੇ ਮਰਨ ਵਰਤ ਤੇ।
ਜੀ। ਜੀ।
ਕੋਈ ਨਿੱਜੀ ਲੜਾਈ ਨਹੀਂ ਲੜ ਰਹੇ, ਕੋਈ ਆਪਣੇ ਘਰ ਦੀ ਲੜਾਈ ਨਹੀਂ, ਕੋਈ ਨੌਕਰੀ ਨਹੀਂ ਮੰਗ ਰਹੇ, ਕੋਈ ਕਰੋੜਾਂ ਰੁਪਏ ਨਹੀਂ ਮੰਗ ਰਹੇ, ਸਿਰਫ ਕਿਸਾਨੀ, ਆਉਣ ਵਾਲੀਆਂ ਜਿਹੜੀਆਂ ਨੇ ਨਸਲਾਂ ਤੇ ਫਸਲਾਂ ਦੀ ਲੜਾਈ ਲੜ ਰਹੇ ਨੇ। ਪਰ ਸਿਆਸਤਦਾਨ ਜਾ ਰਹੇ ਨੇ, ਫੋਟੋਆਂ ਖਿਚਾ ਕੇ ਆ ਜਾਂਦੇ ਨੇ, ਕੀ ਕਹੋਗੇ?
ਇਮਰਾਨ ਜੀ, ਇਹ ਬੜਾ ਅਨਫੋਰਚੂਨੇਟ ਹੈ। ਦੇਖੋ, ਸਰਦਾਰ ਜਗਜੀਤ ਸਿੰਘ ਡੱਲੇਵਾਲ ਇੱਕ ਸ਼ੂਰਵੀਰ ਯੋਧਾ ਕਿਸਾਨ ਲੀਡਰ ਨੇ। ਜਦੋਂ ਪਹਿਲਾਂ ਵੀ ਦਿੱਲੀ ਦੇ ਬਰੂਹਾਂ ਦੇ ਉੱਤੇ ਸਾਰੀਆਂ ਕਿਸਾਨ ਯੂਨੀਅਨਾਂ ਜਾ ਕੇ ਬੈਠੀਆਂ ਸੀ ਔਰ ਤਿੰਨ ਖੇਤੀ ਕਾਨੂੰਨਾਂ ਨੂੰ ਕੈਂਸਲ ਕਰਾਉਣ ਦੀ ਗੱਲ ਸੀ, ਖਤਮ ਕਰਾਉਣ ਦੀ ਗੱਲ ਸੀ, ਉਹਦੇ 'ਚ ਬਹੁਤ ਵੱਡੇ ਪੱਧਰ ਤੇ ਸੰਸਾਰ ਲੈਵਲ ਤੇ ਸਾਡੇ ਕਿਸਾਨ ਵੀਰਾਂ ਨੂੰ ਸਿੰਪਥੀ ਮਿਲੀ ਔਰ ਸਮਾਂ ਇਹੋ ਜਿਹਾ ਵੀ ਆਇਆ, ਉਹ ਲੰਬਾ ਸਮਾਂ ਸੰਘਰਸ਼ ਚੱਲਿਆ, ਪਰ ਕੇਂਦਰ ਦੀ ਮੋਦੀ ਸਰਕਾਰ ਨੇ, ਮੋਦੀ ਸਾਹਿਬ ਨੇ ਕਿਸਾਨਾਂ ਨੂੰ ਆਸ਼ਵਾਸਨ ਦਿੱਤਾ, ਉਹਨਾਂ ਦੀਆਂ ਸਾਰੀਆਂ ਮੰਗਾਂ ਮੰਨ ਲਈਆਂ। ਔਰ ਹੁਣ ਜਦੋਂ ਉਹ ਮੰਗਾਂ ਮੰਨੀਆਂ ਹੋਈਆਂ ਮੰਗਾਂ ਲਾਗੂ ਨਾ ਹੋਈਆਂ ਤਾਂ ਸਾਡੇ ਕਿਸਾਨ ਵੀਰਾਂ ਨੂੰ, ਕਿਸਾਨ ਯੋਧਿਆਂ ਨੂੰ ਦੁਬਾਰਾ ਸੜਕਾਂ ਤੇ ਆਉਣਾ ਪਿਆ। ਕੁਝ ਕਿਸਾਨ ਸਾਡੇ ਸ਼ੰਭੂ ਬਾਰਡਰ ਤੇ ਵੀ ਬੈਠੇ ਨੇ ਇਹੀ ਮੰਗਾਂ ਨੂੰ ਲਾਗੂ ਕਰਾਉਣ ਵਾਸਤੇ, ਔਰ ਕੁਝ ਕਿਸਾਨ ਵੀਰ ਸਾਡੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਉਹ ਆਪਣੇ ਖਨੌਰੀ ਬਾਰਡਰ ਤੇ ਬੈਠੇ ਨੇ।
ਬਿਲਕੁਲ।
ਔਰ ਇਹ ਦੇਖੋ ਵੀ ਤੁਸੀਂ ਉਹਨਾਂ ਨੇ ਮੰਗਾਂ ਨੂੰ ਮਨਾਉਣ ਖਾਤਰ, ਕਿਸਾਨੀ ਮੰਗਾਂ ਨੂੰ ਜਿਹੜੀਆਂ ਆਲਰੇਡੀ ਪਹਿਲਾਂ ਮੰਨੀਆਂ ਹੋਈਆਂ ਨੇ, ਉਹਨਾਂ ਨੂੰ ਲਾਗੂ ਕਰਾਉਣ ਵਾਸਤੇ ਉਹ ਮਰਨ ਵਰਤ ਤੇ ਬੈਠ ਗਏ, ਭੁੱਖ ਹੜਤਾਲ ਕਰਤੀ ਉਹਨਾਂ ਨੇ। ਅੱਜ ਤਕਰੀਬਨ 30ਵਾਂ ਦਿਨ ਹੈ, ਇੱਕ ਮਹੀਨਾ ਹੋ ਗਿਆ। ਔਰ ਜਿਵੇਂ ਤੁਸੀਂ ਕਿਹਾ ਵੀ ਬੜੇ ਬੜੇ ਸਮਾਜ ਸੇਵੀ ਲੀਡਰ ਸਾਹਿਬਾਨ ਔਰ ਵੱਖ-ਵੱਖ ਧਾਰਮਿਕ ਸੰਸਥਾਵਾਂ ਦੇ ਮੈਂਬਰ, ਅਹੁਦੇਦਾਰ ਸਾਹਿਬਾਨ, ਪੋਲੀਟੀਕਲ ਪਾਰਟੀਆਂ ਦੇ ਮੈਂਬਰ ਔਰ ਅਹੁਦੇਦਾਰ ਸਾਹਿਬਾਨ ਜਾਂਦੇ ਨੇ, ਉਹ ਹਾਲ ਚਾਲ ਪੁੱਛਦੇ ਨੇ ਵੀ ਕੀ ਹਾਲ ਹੈ ਜੀ, ਬਲੱਡ ਸ਼ੂਗਰ ਕਿੰਨੀ ਹੈ ਜੀ, ਬਲੱਡ ਪ੍ਰੈਸ਼ਰ ਕਿੰਨਾ ਹੈ ਜੀ, ਹਾਰਟ ਬੀਟ ਠੀਕ ਚੱਲ ਰਹੀ ਹੈ ਜੀ। ਮੈਨੂੰ ਇਹ ਬੜੇ ਅਫਸੋਸ ਦੀ ਗੱਲ ਹੈ, ਮੈਨੂੰ ਇਹ ਸਮਝ ਨਹੀਂ ਆ ਰਿਹਾ ਹੈਗਾ ਵੀ ਇਹ ਸਾਰੇ ਜਣੇ ਜਾ ਕੇ ਉਹਨਾਂ ਨੂੰ ਇਹ ਬੇਨਤੀ ਕਿਉਂ ਨਹੀਂ ਕਰਦੇ ਬਈ ਡੱਲੇਵਾਲ ਸਾਹਿਬ, ਤੁਹਾਡੀ ਜਾਨ ਬਹੁਤ ਕੀਮਤੀ ਹੈ, ਪੰਜਾਬੀਆਂ ਨੂੰ, ਪੰਜਾਬ ਨੂੰ, ਕਿਸਾਨ ਵੀਰਾਂ ਨੂੰ ਤੁਹਾਡੀ ਬਹੁਤ ਜ਼ਰੂਰਤ ਹੈ, ਕਿਉਂਕਿ ਜੇ ਤੁਸੀਂ ਜਿੰਦਾ ਰਹੋਗੇ ਤਾਂ ਹੀ ਮੋਰਚੇ ਫਤਿਹ ਕਰ ਪਾਓਗੇ। ਹਜੇ ਇਹੋ ਜਿਹੇ ਪਤਾ ਨਹੀਂ ਕਿੰਨੇ ਮੋਰਚੇ ਲੜਨੇ ਪੈਣੇ ਨੇ।
ਪਰ ਸਵਾਲ ਆਨੰਦ ਸਾਹਿਬ ਇਹ ਵੀ ਖੜੇ ਹੋ ਰਹੇ ਨੇ, ਉਹ ਕਹਿੰਦੇ ਵੀ ਬਜਿੱਦ ਨੇ ਡੱਲੇਵਾਲ, ਕਹਿੰਦੇ ਨੇ ਵੀ ਜਾਂ ਤਾਂ MSP ਦਾ ਗਰੰਟੀ ਕਾਨੂੰਨ ਬਣਾ ਦਿਓ, ਐਲਾਨ ਕਰ ਦਿਓ, ਨੋਟੀਫਿਕੇਸ਼ਨ ਜਾਰੀ ਕਰ ਦਿਓ, ਨਹੀਂ ਤਾਂ ਫਿਰ ਮੈਨੂੰ ਕੋਈ ਕਹੋ ਨਾ ਕਿ ਮੇਰਾ ਤਾਂ ਜਿਹੜਾ ਮਰਨ ਵਰਤ ਹੈ ਇਸੇ ਤਰੀਕੇ ਨਾਲ ਚੱਲੂਗਾ, ਮੈਂ ਤਾਂ ਕਿਸਾਨੀ ਅੰਦੋਲਨ ਨੂੰ ਹੀ ਸਮਰਪਿਤ ਹਾਂ, ਜੇ ਮੈਂ ਸ਼ਹੀਦ ਹੋ ਜਾਂਦਾ ਤਾਂ ਮੈਂ ਆਪਣੇ ਆਪ ਤੇ ਮਾਣ ਮਹਿਸੂਸ ਕਰੂੰਗਾ, ਮੈਂ ਕਿਸਾਨਾਂ ਦੇ ਲਈ ਲੜਦੇ ਲੜਦੇ ਸ਼ਹੀਦ ਹੋ ਗਿਆ।
ਇਮਰਾਨ ਜੀ, ਉਹ ਆਪਣੀ ਜਗ੍ਹਾ ਤੇ ਬਿਲਕੁਲ ਠੀਕ ਨੇ, ਉਹਨਾਂ ਨੇ ਜਿਹੜਾ ਸਟੈਂਡ ਲਿਆ ਹੋਇਆ ਠੀਕ ਲਿਆ ਹੋਇਆ ਹੈ। ਔਰ ਇਹ ਸਟੈਂਡ ਜਿਹੜੀਆਂ ਮੰਗਾਂ ਆਲਰੇਡੀ ਪਹਿਲਾਂ ਕੇਂਦਰ ਦੀ ਮੋਦੀ ਸਰਕਾਰ ਵੱਲੋਂ ਮੰਨੀਆਂ ਜਾ ਚੁੱਕੀਆਂ ਨੇ, ਉਹਨਾਂ ਨੂੰ ਲਾਗੂ ਕਰਾਉਣ ਲਈ ਤਾਂ ਹੈ, ਲੇਕਿਨ ਅਸੀਂ ਕੀ ਕਰ ਰਹੇ ਹਾਂ? ਸਾਡੇ ਚੋਂ ਕਿੰਨੇ ਕੁ ਬੰਦੇ ਨੇ ਜਿਹੜੇ ਉਹਨਾਂ ਨੂੰ ਜਾ ਕੇ ਇਹ ਕਹਿ ਰਹੇ ਨੇ ਵੀ ਤੁਹਾਡੀ ਜ਼ਿੰਦਗੀ ਪੰਜਾਬ ਲਈ, ਪੰਜਾਬੀਆਂ ਲਈ, ਕਿਸਾਨਾਂ ਲਈ ਬੇਸ਼ਕੀਮਤੀ ਹੈ, ਡੱਲੇਵਾਲ ਸਾਹਿਬ ਤੁਸੀਂ ਇਹ ਮਰਨ ਵਰਤ ਨੂੰ ਤਿਆਗੋ, ਜੇ ਜਿੰਦੇ ਰਹੋਗੇ ਤਾਂ ਹੀ ਲੜਾਈਆਂ ਲੜੀਆਂ ਜਾ ਸਕਦੀਆਂ ਨੇ।
ਪਰ ਦੂਜੇ ਪਾਸੇ ਸਿਆਸਤਦਾਨਾਂ ਨੂੰ ਇਹ ਨਹੀਂ ਚਾਹੀਦਾ ਕਿ ਕੋਈ ਜਿਹੜੇ ਇੱਕ ਦੂਜੇ ਦੇ ਉੱਤੇ ਵਾਰ ਪਲਟਵਾਰ ਕਰ ਰਹੇ ਨੇ, ਇਸ ਦੀ ਥਾਂ ਕੇਂਦਰ ਦੇ ਨਾਲ ਗੱਲਬਾਤ ਕਰਨ, ਕੋਈ ਮਸਲੇ ਦਾ ਹੱਲ ਕਢਵਾਉਣ, ਵਿਚਲਾ ਰਾਹ ਦੇਖਣ ਨੂੰ ਮਿਲੇ ਕੋਈ।
ਦੇਖੋ, ਜਿਹੜੇ ਇਸ ਟਾਈਮ ਕੇਂਦਰ ਦੇ ਵਿੱਚ BJP ਦੀ ਸਰਕਾਰ ਹੈ ਔਰ ਜਿਹੜਾ ਕੁਝ ਵੀ ਮੰਗ ਰਹੇ ਨੇ ਸਾਡੇ ਕਿਸਾਨ ਵੀਰ, ਉਹ ਕੇਂਦਰ ਦੀ BJP ਸਰਕਾਰ ਤੋਂ ਤਾਂ ਮੰਗ ਰਹੇ ਨੇ। ਜਿਹੜਾ ਪਹਿਲਾਂ ਉਹਨਾਂ ਨੇ ਮੰਗਾਂ ਮੰਨੀਆਂ, ਆਲਰੇਡੀ ਮੰਨੀਆਂ ਹੋਈਆਂ ਨੇ, ਉਹਨਾਂ ਨੂੰ ਲਾਗੂ ਹੀ ਕਰਾਉਣਾ ਹੈ, ਤੇ ਜਿਹੜੇ ਸਾਡੇ ਹੁਣ ਸਟੇਟ ਲੀਡਰ ਨੇ BJP ਦੇ, ਚਾਹੇ ਇੱਥੇ ਇਹਨਾਂ ਦੀ ਸਰਕਾਰ ਨਹੀਂ ਹੈਗੀ, ਪਰ ਇਹਨਾਂ ਨੂੰ ਚਾਹੀਦਾ ਜੀ ਪੁਲ ਦਾ ਕੰਮ ਕਰਨ, ਮੋਦੀ ਸਾਹਿਬ ਕੋਲ ਜਾਣ, ਅਮਿਤ ਸ਼ਾਹ ਜੀ ਕੋਲ ਜਾਣ, ਜਾ ਕੇ ਉਹਨਾਂ ਨੂੰ ਬੇਨਤੀ ਕਰਨ ਵੀ ਪੰਜਾਬ ਦੇ ਵਿੱਚ ਜੇ ਇਹ ਚੀਜ਼ ਹੱਲ ਨਹੀਂ ਹੁੰਦੀ ਤਾਂ ਪੰਜਾਬ ਨੇ ਪਹਿਲਾਂ ਬਹੁਤ ਸੰਤਾਪ ਹੰਢਾਇਆ, ਇੱਥੇ ਅੱਤਵਾਦ ਦੇ ਵਿੱਚ ਕਿੰਨੀ ਸਾਡੀ ਪੁਲਿਸ ਮਰ ਗਈ, ਕਿੰਨੇ ਸਾਡੇ ਪੰਜਾਬੀ ਮੁੰਡੇ ਮਰ ਗਏ, ਕਿੰਨਾ ਨੁਕਸਾਨ ਹੋ ਗਿਆ।
ਲਾਗੂ ਕਰਾਉਣਾ।
ਔਰ ਇਹ ਜਿਹੜੀ ਚੀਜ਼ ਹੈ ਕੋਈ ਵੀ ਮੋੜਾ ਲੈ ਸਕਦੀ ਹੈ। ਜੇ ਡੱਲੇਵਾਲ ਸਾਹਿਬ ਦੀ ਸ਼ਹੀਦੀ ਹੋ ਗਈ ਤਾਂ ਇਹਨੂੰ ਨਾਰਮਲ ਨਾ ਜਾਣਿਓ ਵੀ ਇਹ ਗੱਲ ਇੱਥੇ ਹੀ ਰੁਕ ਜਾਏਗੀ, ਇਹ ਪਤਾ ਨਹੀਂ ਕਿਹੜਾ ਮੋੜ ਲੈ ਲਵੇ। ਉਹ ਸਾਡਾ ਬਾਰਡਰ ਸਟੇਟ ਹੈਗੀ ਹੈ ਔਰ ਸਾਨੂੰ ਪਹਿਲਾਂ ਤੋਂ ਹੀ ਮੁਹਿੰਮਾਂ ਲੜਨੀਆਂ ਪਈਆਂ ਹੈਗੀਆਂ ਨੇ। ਉਦੋਂ ਵੀ ਸਾਡੇ ਨੌਜਵਾਨਾਂ ਨੂੰ ਬਾਹਰ ਵਿਦੇਸ਼ਾਂ 'ਚ ਬੈਠੇ ਏਜੰਸੀਆਂ ਦੇ ਲੋਕਾਂ ਨੇ ਭੜਕਾਇਆ, ਅੱਤਵਾਦ ਲੈ ਕੇ ਆਂਦਾ, ਹਨਾ। ਸੋ ਇਹ ਜਿਹੜੀ ਚੀਜ਼ ਹੈਗੀ ਹੈ, ਇਹਨੂੰ ਆਪਾਂ ਛੋਟਾ ਸੰਘਰਸ਼ ਨਾ ਸਮਝੀਏ ਵੀ ਐਸਕੇਐਮ ਨਾਲ ਨਹੀਂ ਆਇਆ, ਇਹ ਸਿਰਫ ਦੋ ਹੀ ਲੀਡਰ ਬੈਠੇ ਨੇ।
ਸਵਾਲ ਇੱਥੇ ਇਹ ਵੀ ਬਣਦਾ, ਐਸਕੇਐਮ ਨਾਲ ਨਹੀਂ ਆਇਆ, ਕੀ ਉਹਨਾਂ ਦੀ ਮਜਬੂਰੀ ਹੈ ਇਸ ਦੂਰੀ ਦੇ ਪਿੱਛੇ? ਜਦੋਂ ਕਿ ਜਗਜੀਤ ਸਿੰਘ ਡੱਲੇਵਾਲ ਕੋਈ ਸਿਆਸਤਦਾਨ ਨਹੀਂ ਹੈ, ਕੋਈ ਅਲੱਗ ਪ੍ਰੋਟੈਸਟ ਨਹੀਂ ਕਰ ਰਹੇ, ਕੋਈ ਅਲੱਗ ਮੰਗਾਂ ਨੂੰ ਲੈ ਕੇ ਨਹੀਂ, ਮੰਗਾਂ ਇੱਕ ਨੇ ਸਾਰਿਆਂ ਦੀਆਂ। ਸੰਯੁਕਤ ਕਿਸਾਨ ਮੋਰਚਾ ਉਹੀ ਨੇ ਲੀਡਰ ਰਾਜੇਵਾਲ ਹੋਰੀਂ, ਉਗਰਾਹਾਂ, ਜਿਹੜੇ ਇੱਕ ਹੋ ਕੇ ਸਾਰੇ ਪਿਛਲੇ ਖੇਤੀ ਕਾਨੂੰਨ ਰੱਦ ਕਰਵਾ ਕੇ ਆਏ ਨੇ। ਫਿਰ ਇਹ ਦੂਰੀਆਂ ਬਣ ਗਈਆਂ, ਹੁਣ ਲੱਗਦਾ ਨਹੀਂ ਵੀ ਅੱਜ ਇਹਨਾਂ ਨਾਲ ਸਾਰਿਆਂ ਨੂੰ ਇੱਕ ਹੋ ਕੇ ਲੜਨਾ ਚਾਹੀਦਾ?
ਦੇਖੋ, ਮੈਂ ਤਾਂ ਇਹੀ ਕਹੂੰਗਾ ਇਮਰਾਨ ਜੀ ਕਿ ਸਾਰੇ ਕਿਸਾਨ ਲੀਡਰਾਂ ਨੂੰ ਇਸ ਕਰਕੇ ਇੱਕ ਹੋਣਾ ਚਾਹੀਦਾ ਵੀ ਜਿਹੜੀਆਂ ਮੰਗਾਂ ਉਹ ਮਨਵਾ ਕੇ ਆਏ ਸੀ, ਉਹੀ ਤੇ ਲਾਗੂ ਕਰਾਉਣ ਲਈ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਨੇ, ਕੋਈ ਹੋਰ ਤਾਂ ਨਵੀਂ ਗੱਲ ਤਾਂ ਹੈ ਨਹੀਂ।
ਬਿਲਕੁਲ।
ਲੇਕਿਨ ਇਹਨਾਂ ਦੀਆਂ ਆਪਸੀ ਜਿਵੇਂ ਪੋਲੀਟੀਕਲ ਪਾਰਟੀਆਂ ਦੇ ਵਿੱਚ ਕੋਈ ਗਲਤਫਹਿਮੀਆਂ ਹੁੰਦੀਆਂ ਨੇ, ਮਿਸਅੰਡਰਸਟੈਂਡਿੰਗ ਹੁੰਦੀਆਂ ਨੇ, ਕੋਈ ਨਿੱਜੀ ਗੱਲਾਂ ਹੁੰਦੀਆਂ ਨੇ, ਉਹੋ ਜਿਹੀਆਂ ਗੱਲਾਂ ਕਰਕੇ ਹਜੇ ਤੱਕ ਐਸਕੇਐਮ ਦੇ ਲੀਡਰ, ਜਿੰਨੀ ਕੁ ਮੈਨੂੰ ਇਨਫੋਰਮੇਸ਼ਨ ਆਈ ਹੈ ਮੀਡੀਆ ਦੇ ਜ਼ਰੀਏ, ਉਹ ਹਜੇ ਇਹਨਾਂ ਦੇ ਨਾਲ ਨਹੀਂ ਆਏ।
ਬਿਲਕੁਲ, ਦੋ ਮੀਟਿੰਗਾਂ ਹੋ ਗਈਆਂ, ਪਰ ਹਲੇ ਵੀ ਕਹਿੰਦੇ ਸਾਡੀ ਸਹਿਮਤੀ ਨਹੀਂ ਬਣੀ, ਕਹਿੰਦੇ ਹਮਦਰਦੀ ਜ਼ਰੂਰ ਆ। ਫਿਰ ਅਜਿਹੀ ਹਮਦਰਦੀ ਨੂੰ ਕੀ ਕਰਨਾ?
ਹਾਂ, ਨਹੀਂ, ਇਹ ਇਹਨਾਂ ਨੂੰ ਇਹ ਆਪਸੀ ਜਿਹੜੀਆਂ ਇਹਨਾਂ ਦੀਆਂ ਖਿੱਚੋਤਾਣ ਵਾਲੀਆਂ ਗੱਲਾਂ ਨੇ ਜਾਂ ਕੋਈ ਮਿਸਅੰਡਰਸਟੈਂਡਿੰਗ ਨੇ, ਉਹ ਦੂਰ ਕਰਕੇ ਡੱਲੇਵਾਲ ਸਾਹਿਬ ਦੀ ਪਿੱਠ ਤੇ ਹੋਣਾ ਚਾਹੀਦਾ, ਕਿਉਂਕਿ ਉਹ ਇੱਕ ਡੱਲੇਵਾਲ ਸਾਹਿਬ ਉਹਨਾਂ ਦਾ ਕੋਈ ਨਿੱਜੀ ਤਾਂ ਹੈ ਨਹੀਂਗਾ।
ਬਿਲਕੁਲ।
ਉਹ ਬੈਠੇ ਤਾਂ ਸਾਰੇ ਪੰਜਾਬ ਦੇ ਕਿਸਾਨਾਂ ਵਾਸਤੇ ਹੀ ਤਾਂ ਬੈਠੇ ਨੇ, ਤੇ ਪਹਿਲੀਆਂ ਜਿਹੜੀਆਂ ਜਥੇਬੰਦੀਆਂ ਸੀ ਉਹ ਵੀ ਤਾਂ ਕਿਸਾਨਾਂ ਦੀਆਂ ਜਥੇਬੰਦੀਆਂ ਸੀ ਜਿਹੜੀਆਂ ਲੜਾਈ ਲੜ ਰਹੀਆਂ ਸੀਗੀਆਂ। ਅੱਜ ਜਾਂ ਤਾਂ ਡੱਲੇਵਾਲ ਸਾਹਿਬ ਦਾ ਕੋਈ ਨਿੱਜੀ ਮਸਲਾ ਹੋਵੇ, ਫਿਰ ਤਾਂ ਕਹਿਣੇ ਤਾਂ ਇਹਨਾਂ ਦਾ ਨਿੱਜੀ ਮਸਲਾ ਅਸਲੀ ਨਹੀਂ ਆਉਂਦੇ ਹੈਗੇ, ਹਨਾ। ਸੋ ਇਸ ਸਰਦਾਰ ਜਗਜੀਤ ਸਿੰਘ ਡੱਲੇਵਾਲ ਇੱਕ ਸ਼ੂਰਵੀਰ ਯੋਧਾ ਕਿਸਾਨ ਲੀਡਰ ਨੇ, ਪੰਜਾਬ ਦੇ ਲੋਕਾਂ ਨੂੰ, ਪੰਜਾਬ ਨੂੰ ਉਹਨਾਂ ਦੀ ਬਹੁਤ ਜ਼ਰੂਰਤ ਹੈ। ਮੈਂ ਅੱਜ ਤੁਹਾਡੇ ਮਾਧਿਅਮ ਰਾਹੀਂ ਦੋਨੇ ਹੱਥ ਜੋੜ ਕੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਨੂੰ ਬੇਨਤੀ ਕਰਾਂਗਾ ਵੀ ਡੱਲੇਵਾਲ ਸਾਹਿਬ, ਤੁਹਾਡੀ ਪੰਜਾਬ ਨੂੰ, ਪੰਜਾਬੀਆਂ ਨੂੰ, ਕਿਸਾਨਾਂ ਨੂੰ, ਕਿਸਾਨ ਜਥੇਬੰਦੀਆਂ ਨੂੰ ਬਹੁਤ ਜ਼ਰੂਰਤ ਹੈ। ਤੁਸੀਂ ਇਹ ਜਿਹੜਾ ਮਰਨ ਵਰਤ ਰੱਖਿਆ ਹੈ, ਇਹਨੂੰ ਤੁਸੀਂ ਖੋਲ੍ਹ ਦਿਓ ਔਰ ਤਕੜੇ ਹੋ ਕੇ ਦੁਬਾਰਾ ਜਿਵੇਂ ਪਹਿਲਾਂ ਸੰਘਰਸ਼ ਕੀਤਾ ਸੀ ਕਿਸਾਨੀ ਮੰਗਾਂ ਮਨਾਉਣ ਵਾਸਤੇ, ਫੇਰ ਉੱਠ ਕੇ ਦੁਬਾਰਾ ਸੰਘਰਸ਼ ਕਰੋ। ਜੇ ਤੁਹਾਡੀ ਸ਼ਹਾਦਤ ਹੋ ਗਈ ਤਾਂ ਇਹਦਾ ਇੱਥੇ ਕੋਈ ਬਹੁਤੇ ਜਿਹੜੇ ਦਿੱਲੀ ਦੀਆਂ ਸਰਕਾਰਾਂ ਨੇ ਮੁੱਲ ਪਾਉਣ ਵਾਲੀਆਂ ਨਹੀਂ ਬੈਠੀਆਂ।
ਬਿਲਕੁਲ, ਜਿਵੇਂ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਨੇ, ਕੇਂਦਰ ਸਰਕਾਰ ਦੇ ਕਿਸੇ ਮੰਤਰੀ ਦਾ, ਕਿਸੇ ਵਜ਼ੀਰ ਦਾ ਹਜੇ ਤੱਕ ਹਮਦਰਦੀ ਵਾਲਾ ਕੋਈ ਬਿਆਨ ਨਹੀਂ ਆਇਆ। ਹਾਲਾਂਕਿ ਸੁਪਰੀਮ ਕੋਰਟ ਦਾ ਬਿਆਨ ਆ ਗਿਆ, ਸੁਪਰੀਮ ਕੋਰਟ ਦਾ ਫੈਸਲਾ ਵੀ ਆ ਗਿਆ, ਕਹਿੰਦੇ ਡੱਲੇਵਾਲ ਸਾਹਿਬ ਦੀ ਸਿਹਤ ਜ਼ਿਆਦਾ ਜ਼ਰੂਰੀ ਆ ਕਿਸਾਨੀ ਅੰਦੋਲਨ ਦੇ ਨਾਲੋਂ। ਪਰ ਡੱਲੇਵਾਲ ਸਾਹਿਬ ਕਹਿੰਦੇ ਮੇਰੀ ਸਿਹਤ ਮੈਨੂੰ ਬਾਅਦ ਦੇ ਵਿੱਚ ਆ, ਪਹਿਲਾਂ ਮੈਨੂੰ ਮੇਰੇ ਕਿਸਾਨ ਨੇ। ਤਾਂ ਅਜਿਹੇ ਦੇ ਵਿੱਚ ਤੁਸੀਂ ਕੀ ਸਮਝਦੇ ਹੋ, ਤੁਹਾਡੀ ਸਮਝ ਕੀ ਰੱਖਦੀ ਆ ਕਿ ਡੱਲੇਵਾਲ ਬੈਠਿਆ, ਪ੍ਰਸ਼ਾਸਨ ਉਹਨਾਂ ਨੂੰ ਪਹਿਲਾਂ ਜਿਵੇਂ ਐਲਾਨ ਕੀਤਾ ਸੀ ਕਿ ਭੁੱਖ ਹੜਤਾਲ ਤੇ ਬੈਠਣਾ, ਪ੍ਰਸ਼ਾਸਨ ਚੱਕ ਕੇ ਲੈ ਗਿਆ, ਬਾਅਦ ਦੇ ਵਿੱਚ ਰੌਲਾ ਰੌਲਾ ਪਾਇਆ, ਕਹਿੰਦੇ DMC ਹਸਪਤਾਲ ਦੇ ਵਿੱਚ ਆ ਜੀ ਲੁਧਿਆਣੇ, ਅਸੀਂ ਤਾਂ ਉਹਨਾਂ ਦਾ ਮੈਡੀਕਲ ਕਰਵਾ ਰਹੇ ਹਾਂ। ਹੁਣ ਫੇਰ ਖਦਸ਼ਾ ਜਤਾਇਆ ਜਾ ਰਿਹਾ, ਕਹਿੰਦੇ ਪ੍ਰਸ਼ਾਸਨ ਚੱਕ ਸਕਦਾ। ਅਜਿਹਾ ਕਿਉਂ ਹੋ ਰਿਹਾ ਜੀ? ਤੁਹਾਡੀ ਸਮਝ ਦੇ ਮੁਤਾਬਕ ਕੀ ਲੱਗਦਾ ਇਹ ਡੱਲੇਵਾਲ ਸਾਹਿਬ ਨਾਲ ਆਖਰ ਕਰਨਾ ਕੀ ਚਾਹੁੰਦੇ ਨੇ?
ਦੇਖੋ ਇਮਰਾਨ ਜੀ, ਇਹ ਜਿਹੜਾ ਸਾਰਾ ਸਿਨੈਰੀਓ ਬਣਿਆ ਹੈ, ਮੈਨੂੰ ਤਾਂ ਐਂ ਲੱਗਦਾ ਵੀ ਜਿਵੇਂ ਇਹ ਸਾਜ਼ਿਸ਼ ਦੇ ਤਹਿਤ ਉਹਨਾਂ ਨੂੰ ਸ਼ਹੀਦ ਕਰਾਉਣਾ ਜਾ ਰਹੇ ਨੇ ਇਹ, ਕਿ ਨਾ ਤਾਂ ਉਹਨਾਂ ਨੂੰ ਕਹਿੰਦਾ ਕੋਈ ਆਪਣਾ ਮਰਨ ਵਰਤ ਤੋੜੋ, ਫੋਟੋਆਂ ਖਿਚਾ ਕੇ ਆ ਰਹੇ ਨੇ ਬੰਦੇ, ਸਾਰੇ ਲੋਕ ਹੀ ਜਿੰਨੇ ਵੀ ਜਾ ਰਹੇ ਨੇ, ਕਿਸੇ ਨੇ ਉਹਨਾਂ ਨੂੰ ਰਿਕੁਐਸਟ ਨਹੀਂ ਕੀਤੀ ਵੀ ਮੈਂ ਤੁਹਾਨੂੰ ਹੱਥ ਜੋੜ ਕੇ ਰਿਕੁਐਸਟ ਕਰਦਾ ਤੁਸੀਂ ਇਹ ਆਪਣਾ ਮਰਨ ਵਰਤ ਤੋੜੋ ਜੀ।
ਕੌਣ, ਸਿਆਸਤਦਾਨਾਂ ਦੀ ਗੱਲ ਕਰ ਰਹੇ ਹੋ?
ਔਰ ਸਰਕਾਰਾਂ ਦਾ ਵੀ ਮੈਨੂੰ ਤਾਂ ਇਹੀ ਵਿਊ ਲੱਗਦਾ ਵੀ ਜੇ ਸ਼ਹਾਦਤ ਹੁੰਦੀ ਆ ਹੋ ਜਾਵੇ, ਇਹ ਜਿਹੜਾ ਰਵੱਈਆ ਉਹਦੇ ਤੋਂ ਤਾਂ ਇਹੀ ਲੱਗ ਰਿਹਾ ਨਾ ਵੀ ਕਿਸੇ ਨੂੰ ਕੋਈ ਫਰਕ ਹੀ ਨਹੀਂ ਪੈ ਰਿਹਾ ਹੈਗਾ, ਹਨਾ।
ਬਿਲਕੁਲ। ਬਿਲਕੁਲ।
ਲੇਕਿਨ ਜੇ ਕੋਈ ਐਸੀ ਗੱਲ ਹੋ ਗਈ, ਉਹਨਾਂ ਦੀ ਸ਼ਹਾਦਤ ਹੋ ਗਈ, ਫਰਕ ਤਾਂ ਇੱਥੇ ਮੈਨੂੰ ਲੱਗਦਾ ਬਹੁਤ ਵੱਡਾ ਫਰਕ ਪੈ ਜਾਏਗਾ।
ਕਿਹਨੂੰ ਕਿਹਨੂੰ ਫਰਕ, ਕਿਹਨੂੰ ਲੱਗਦਾ ਕਿਹਨੂੰ ਪਊਗਾ?
ਦੇਖੋ ਜੀ, ਜਿਹੜੀਆਂ ਜਿਹੜੀਆਂ ਵਿਦੇਸ਼ਾਂ ਦੇ ਵਿੱਚ ਲੋਕ ਬੈਠੇ ਨੇ, ਜਿਹੜੇ ਪੰਜਾਬ ਨੂੰ ਤੋੜਨਾ ਚਾਹੁੰਦੇ ਨੇ, ਪੰਜਾਬ ਦੀ ਸ਼ਾਂਤੀ ਨੂੰ ਭੰਗ ਕਰਨਾ ਚਾਹੁੰਦੇ ਨੇ, ਆਪਸੀ ਭਾਈਚਾਰਾ ਤੋੜਨਾ ਚਾਹੁੰਦੇ ਨੇ, ਉਹਨਾਂ ਨੂੰ, ਨੌਜਵਾਨਾਂ ਨੂੰ, ਕਿਸਾਨਾਂ ਨੂੰ ਭੜਕਾਉਣ ਦਾ ਮੌਕਾ ਮਿਲੇਗਾ ਵੀ ਦੇਖੋ ਇਸ ਮੁਲਕ ਦੇ ਵਿੱਚ ਤਾਂ ਇੱਕ ਕਿਸਾਨ ਦੀ, ਇੱਕ ਕਿਸਾਨ ਲੀਡਰ ਦੀ ਜਿਹੜੀਆਂ ਜਾਇਜ਼ ਮੰਗਾਂ ਨੇ ਸੁਣੀ ਨਹੀਂ ਜਾ ਰਹੀ, ਤੁਸੀਂ ਇਸ ਮੁਲਕ ਨਾਲ ਰਹਿ ਕੇ ਕਰਨਾ ਕੀ ਹੈ?
ਹੂੰ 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 ਬਿਲਕੁਲ।
ਇਹ ਉਹਨਾਂ ਨੂੰ ਮੌਕਾ ਮਿਲੇਗਾ। ਜਿਹੜੇ ਬਾਹਰ ਬੈਠੇ ਨੇ, ਏਜੰਸੀਆਂ ਬੈਠੀਆਂ ਨੇ, ਸਾਨੂੰ ਡਿਸਟਰਬ ਕਰਨਾ ਚਾਹੁੰਦੀਆਂ ਨੇ, ਅਸੀਂ ਉਹਨਾਂ ਨੂੰ ਇੱਕ ਮੌਕਾ ਦੇਵਾਂਗੇ।
ਹੂੰ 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 ਤੇ ਪਰਿਵਾਰ ਨੂੰ ਸਭ ਤੋਂ ਜ਼ਿਆਦਾ ਜਿਹੜਾ ਫਰਕ ਪਊਗਾ, ਬਾਕੀ ਮੈਨੂੰ ਲੱਗਦਾ ਨਹੀਂ ਜਿਹੜਾ ਕਿਸੇ ਨੂੰ ਹੋਰ ਨੂੰ ਫਰਕ ਪਊਗਾ, ਕਿਉਂਕਿ ਪਿਛਲੇ ਦਿਨੀ ਇੱਕ ਕਿਸਾਨ ਸ਼ੰਭੂ ਬਾਰਡਰ ਦੇ ਉੱਤੇ ਉਹ ਇੱਕ ਸਲਫਾਜ਼ ਨਿਗਲ ਗਿਆ, ਰਜਿੰਦਰਾ ਹਸਪਤਾਲ ਦੇ ਵਿੱਚ ਕਾਫੀ ਦਿਨ ਰਿਹਾ, ਆਖਰਕਾਰ ਉਸਨੇ ਦਮ ਤੋੜਤਾ। ਖੰਨਾ ਦਾ ਕਿਸਾਨ ਸੀ, ਰਣਜੋਤ ਸਿੰਘ ਉਸ ਦਾ ਨਾਮ ਸੀ, ਖੰਨੇ ਦਾ ਰਤਨਹੇੜੀ ਪਿੰਡ ਦਾ। ਪਰ ਉਸ ਦੇ ਨਾਲ ਜਿਹੜਾ ਹੁਣ ਮੈਨੂੰ ਲੱਗਦਾ ਨਹੀਂ ਹੈਗਾ, ਅਸੀਂ ਰੋਜ਼ ਵਿਚਰਦੇ ਹਾਂ, ਕਿਸੇ ਨੂੰ ਫਰਕ ਪੈ ਰਿਹਾ, ਪਰਿਵਾਰ ਨੂੰ ਜ਼ਰੂਰ ਫਰਕ ਪੈ ਰਿਹਾ।
ਦੇਖੋ, ਜੇ ਇਹਨਾਂ ਦੀ ਸ਼ਹਾਦਤ ਹੋ ਜਾਂਦੀ ਹੈ, ਪ੍ਰਮਾਤਮਾ ਕਰੇ ਉਹਨਾਂ ਨੂੰ ਕੁਛ ਨਾ ਹੋਵੇ, ਅਸੀਂ ਉਹਨਾਂ ਲਈ ਦੁਆ ਕਰਦੇ ਹਾਂ।
ਹੂੰ ਜੀ। ਹੂੰ
ਉਹ ਬੱਬਰ ਸ਼ੇਰ ਯੋਧੇ ਕਿਸਾਨ ਲੀਡਰ ਨੇ, ਪ੍ਰਮਾਤਮਾ ਉਹਨਾਂ ਦੀ ਉਮਰ ਲੰਬੀ ਕਰੇ।
ਹੂੰ ਹੂੰ
ਲੇਕਿਨ ਅਨਫੋਰਚੂਨੇਟਲੀ ਜੇ ਕੁਛ ਹੋ ਜਾਂਦਾ ਹੈ, ਇਹ ਜਾਂ ਤਾਂ ਉਹਨਾਂ ਦੇ ਘਰਦਿਆਂ ਨੂੰ ਫਰਕ ਪੈਣਾ ਤੇ ਜਾਂ ਫਿਰ ਪੰਜਾਬ ਦੀ ਆਵਾਮ ਨੂੰ ਫਰਕ ਪੈਣਾ, ਪੰਜਾਬ ਦੀ ਸ਼ਾਂਤੀ ਨੂੰ ਫਰਕ ਪੈਣਾ, ਪੰਜਾਬ ਦੇ ਲੋਕਾਂ ਨੂੰ ਫਰਕ ਪੈਣਾ, ਕਿਉਂਕਿ ਇਹ ਗੱਲ ਨੂੰ ਫਿਰ ਕਿਸੇ ਵੀ ਰੂਪ 'ਚ ਉਹ ਏਜੰਸੀਆਂ ਜਿਹੜੀਆਂ ਪੰਜਾਬ ਦੀ ਸ਼ਾਂਤੀ ਨੂੰ ਭੰਗ ਕਰਨਾ ਚਾਹੁੰਦੀਆਂ ਨੇ, ਇਹਨੂੰ ਕਿਸੇ ਵੀ ਰੂਪ ਦੇ ਵਿੱਚ ਉਹ ਲੈ ਕੇ ਇੱਥੇ ਦੇ ਸਾਡੇ ਨੌਜਵਾਨਾਂ ਨੂੰ ਭੜਕਾਉਣਗੀਆਂ।
ਹੂੰ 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 ਅਸਲ 'ਚ ਜਿਹੜੇ ਹੁਣ BJP ਦੇ ਕਈ ਸਿਆਸਤਦਾਨ ਨੇ, ਲੀਡਰ ਨੇ, ਵੱਡੇ ਚਿਹਰੇ ਨੇ, ਵੱਡੇ ਨਾਮ ਨੇ, ਉਹਨਾਂ ਦੇ ਬਿਆਨ ਆਉਣ ਲੱਗ ਪਏ ਤੇ ਪਰ ਬਿਆਨਬਾਜ਼ੀਆਂ ਹੋ ਰਹੀਆਂ, ਪਲਟਵਾਰ ਹੋ ਰਹੇ ਨੇ ਇੱਕ ਦੂਜੇ ਦੇ ਉੱਤੇ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਵੱਲੋਂ ਕੇਂਦਰ ਦੇ ਉੱਤੇ ਨਿਸ਼ਾਨਾ ਸਾਧਿਆ ਸੀ, ਤੰਜ ਕਸਿਆ ਸੀ, ਕਹਿੰਦੇ ਕਿਸ ਚੀਜ਼ ਦਾ ਇੰਤਜ਼ਾਰ ਕਰ ਰਹੇ ਹੋ? ਜਦੋਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਕਹਿੰਦੇ ਰੂਸ ਤੇ ਯੂਕਰੇਨ ਦੀ ਜੰਗ ਰੁਕਵਾ ਸਕਦੇ ਨੇ, ਫਿਰ ਇਹ ਅੰਦੋਲਨ ਦੇ ਲਈ ਗੱਲ ਕਿਉਂ ਨਹੀਂ ਕਰ ਸਕਦੇ? ਉਸ ਤੇ ਪਲਟਵਾਰ ਹੋਇਆ ਬੀਜੇਪੀ ਦਾ। ਹਾਲਾਂਕਿ ਇਹ ਸਾਰਾ ਮਾਹੌਲ ਸਿਰਜਿਆ ਗਿਆ, 13 ਫਰਵਰੀ ਤੋਂ ਕਿਸਾਨ ਬੈਠੇ ਨੇ, ਕੀ ਕੁਝ ਹੋਇਆ, ਕਈ ਸ਼ਹੀਦੀਆਂ ਹੋਈਆਂ, ਸ਼ੁਭਕਰਨ ਸਿੰਘ ਜਿਹੜਾ ਨੌਜਵਾਨ ਉਹ ਸ਼ਹੀਦ ਹੋਇਆ। ਤਾਂ ਆਖਰ ਇਹ ਬੀਜੇਪੀ ਦੇ ਲੀਡਰ ਜਾਂ ਬੀਜੇਪੀ ਸਰਕਾਰ ਕੇਂਦਰ ਦੀ ਇਹ ਕਿਉਂ ਨਹੀਂ ਸੋਚਦੀ ਵੀ ਆਖਰ ਮਾਹੌਲ ਬਣਿਆ ਕਿਉਂ ਆ? ਕਿਉਂਕਿ ਵਾਅਦਿਆਂ ਤੋਂ ਮੁੱਕਰ ਗਈ, ਇਹੀ ਚੀਜ਼ ਆ।
ਇਮਰਾਨ ਜੀ ਦੇਖੋ, ਇਹ will power ਔਰ ਨੀਤ ਤੇ ਫਰਕ ਹੁੰਦੀ ਹੈ, ਨੀਤ ਦੀ ਗੱਲ ਹੁੰਦੀ ਹੈ। ਮੈਨੂੰ ਨਾ ਕੁਛ ਨੀਤ 'ਚ ਖੋਟ ਲੱਗਦੀ ਹੈ। ਜਦੋਂ ਤੁਸੀਂ ਪਹਿਲਾਂ ਮੰਗਾਂ ਇਹਨਾਂ ਦੀਆਂ ਮੰਨ ਲਈਆਂ, ਫਿਰ ਹੁਣ ਲਾਗੂ ਕਰਨ ਦੇ ਵਿੱਚ ਕੀ ਪ੍ਰੋਬਲਮ ਹੈ? ਇਹ ਮੂਵਮੈਂਟ ਦੁਬਾਰਾ ਕਿਉਂ ਸ਼ੁਰੂ ਹੋਈ? ਤਾਂ ਹੀ ਸ਼ੁਰੂ ਹੋਈ ਨਾ ਵੀ ਮੰਗਾਂ ਲਾਗੂ ਨਹੀਂ ਕੀਤੀਆਂ ਗਈਆਂ।
ਬਿਲਕੁਲ।
ਸੋ ਮੈਂ ਅੱਜ ਤੁਹਾਡੇ ਚੈਨਲ ਦੇ ਥਰੂ ਕੇਂਦਰ ਦੀ ਮੋਦੀ ਸਰਕਾਰ ਨੂੰ ਵੀ ਬੇਨਤੀ ਕਰਾਂਗਾ ਕਿ ਮੋਦੀ ਸਾਹਿਬ, ਪੰਜਾਬ 'ਚ ਸ਼ਾਂਤੀ ਬਹੁਤ ਕੁਰਬਾਨੀਆਂ ਦੇ ਕੇ ਆਈ ਹੈ। ਪੰਜਾਬ ਦੇ ਬਹੁਤ ਅਣਭੋਲ ਔਰ ਬੇਕਸੂਰ ਲੋਕ ਪਹਿਲਾਂ ਅੱਤਵਾਦ 'ਚ ਮਾਰੇ ਗਏ ਨੇ, ਸਾਡੀ ਪੁਲਿਸ ਦੀਆਂ ਵੀ ਬਹੁਤ ਸ਼ਹੀਦੀਆਂ ਹੋਈਆਂ ਨੇ। ਬਈ ਤੁਸੀਂ ਜਿਹੜੀਆਂ ਇਹਨਾਂ ਦੀਆਂ ਜਾਇਜ਼ ਮੰਗਾਂ ਨੇ, ਕਿਸਾਨਾਂ ਦੀਆਂ ਜਾਇਜ਼ ਮੰਗਾਂ ਨੇ, ਉਹ ਛੇਤੀ ਮੰਨ ਕੇ ਇਹਨਾਂ ਨੂੰ ਘਰਾਂ ਨੂੰ ਵਾਪਸ ਤੋਰੋ। ਪੰਜਾਬ ਦਾ ਵਪਾਰੀ ਵੀ ਬਹੁਤ ਔਖਾ ਹੋਇਆ ਪਿਆ, ਪੰਜਾਬ ਦੇ ਆਮ ਲੋਕ ਵੀ ਬਹੁਤ ਔਖੇ ਪਏ ਨੇ, ਔਖੇ ਹੋਏ ਪਏ ਨੇ, ਕੰਮਕਾਰ ਬੰਦ ਹੋਏ ਪਏ ਨੇ, ਆਰਥਿਕ ਸਥਿਤੀ ਦਿਨ ਬਾ ਦਿਨ ਡਾਊਨ ਹੁੰਦੀ ਜਾ ਰਹੀ ਹੈ। ਸੋ ਇਹਨਾਂ ਦੀਆਂ ਮੰਗਾਂ ਮੰਨੋ ਜਿਹੜੀਆਂ ਵੀ ਜਾਇਜ਼ ਮੰਗਾਂ ਨੇ, ਔਰ ਇਹਨਾਂ ਨੂੰ ਘਰਾਂ ਨੂੰ ਵਾਪਸ ਤੋਰੋ ਤਾਂ ਕਿ ਪੰਜਾਬ ਦਾ ਮਾਹੌਲ ਜਿਹੜਾ ਹੁਣ ਸ਼ਾਂਤ ਬਣਿਆ ਹੋਇਆ ਉਹ ਅਸ਼ਾਂਤੀ ਦਾ ਰੂਪ ਨਾ ਧਾਰਨ ਕਰ ਲਵੇ।
30 ਤਰੀਕ ਨੂੰ ਪੰਜਾਬ ਬੰਦ ਦਾ ਸੱਦਾ ਦਿੱਤਾ ਵਾ, ਲੋਕ ਬੜੇ ਖੱਜਲ ਖਵਾਰ ਹੁੰਦੇ ਆ, ਲੋਕ ਫਿਰ ਕਿਸਾਨਾਂ ਨੂੰ ਗਾਲਾਂ ਕੱਢਦੇ ਆ। ਅਸੀਂ ਦੇਖਿਆ ਕਿਸਾਨਾਂ ਦੇ ਨਾਲ ਟਕਰਾਅ ਦੀ ਸਥਿਤੀ ਬਣ ਜਾਂਦੀ ਆ। ਅਜਿਹੇ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਲੋਕ ਉੱਥੇ ਆ ਕੇ ਫਿਰ, ਕਿਉਂਕਿ ਇਹ ਕੋਈ ਅਚਨਚੇਤ ਨਹੀਂ ਹੈ, ਬਲਕਿ ਪਹਿਲਾਂ ਤੋਂ ਹੀ ਸਾਰੇ ਮੀਡੀਆ ਦੇ ਵਿੱਚ ਚਰਚਾ ਹੋ ਗਈਆਂ ਵੀ ਭਾਈ ਅਸੀਂ 30 ਤਰੀਕ ਨੂੰ ਪੰਜਾਬ ਬੰਦ ਕਰਨਾ ਸਵੇਰੇ 7 ਵਜੇ ਤੋਂ ਲੈ ਕੇ 4 ਵਜੇ ਤੱਕ। ਉਸ ਤੋਂ ਬਾਵਜੂਦ ਵੀ ਫਿਰ ਲੋਕ ਕਿਸਾਨਾਂ ਦੇ ਨਾਲ ਝਗੜਦੇ ਨੇ, ਕਿਸਾਨਾਂ ਨੂੰ ਗਾਲਾਂ ਕੱਢਦੇ ਨੇ, ਇੱਥੇ ਫਿਰ ਕਸੂਰਵਾਰ ਕੌਣ ਲੱਗਦਾ ਤੁਹਾਨੂੰ?
ਦੇਖੋ ਇਮਰਾਨ ਜੀ, ਮੈਂ ਇਹ ਅੱਜ ਤੁਹਾਡੇ ਚੈਨਲ ਦੇ ਥਰੂ ਪੰਜਾਬ ਦੇ ਲੋਕਾਂ ਨੂੰ, ਹਰਿਆਣੇ ਦੇ ਲੋਕਾਂ ਨੂੰ, ਹਿਮਾਚਲ ਦੇ ਲੋਕਾਂ ਨੂੰ, ਸਾਰੀ ਪਬਲਿਕ ਨੂੰ ਹੱਥ ਜੋੜ ਕੇ ਬੇਨਤੀ ਕਰਾਂਗਾ ਕਿ ਕਿਸਾਨਾਂ ਦਾ ਮਸਲਾ ਬਹੁਤ ਵੱਡਾ ਮਸਲਾ ਹੈਗਾ ਔਰ ਉਹ ਪਹਿਲਾਂ ਦਿੱਲੀ ਦੀਆਂ ਬਰੂਹਾਂ ਤੇ ਬੈਠੇ ਰਹੇ, ਹੁਣ ਬਾਰਡਰਾਂ ਤੇ ਬੈਠੇ ਨੇ। ਉਹਨਾਂ ਦੀਆਂ ਮੰਗਾਂ ਵੀ ਜਾਇਜ਼ ਹੈਗੀਆਂ ਨੇ। ਉਹਨਾਂ ਨੇ ਆਪਾਂ ਨੂੰ ਸਾਰਿਆਂ ਨੂੰ ਪਹਿਲਾਂ ਹੀ ਦੱਸਤਾ ਕਿ 30 ਤਰੀਕ ਨੂੰ ਸਵੇਰੇ 7 ਵਜੇ ਤੋਂ ਲੈ ਕੇ 4 ਵਜੇ ਤੱਕ ਉਹਨਾਂ ਨੇ ਬੰਦ ਦਾ ਸੱਦਾ ਦਿੱਤਾ ਹੈ।
ਔਰ ਭਰਾਓ, ਆਓ ਆਪਾਂ ਉਹਨਾਂ ਨੂੰ ਕੋਆਪਰੇਟ ਕਰੀਏ ਕਿ ਉਹ ਆਪਾਂ ਨੂੰ ਕੋਈ ਖੱਜਲ ਖੁਆਰੀ ਨਾ ਹੋਵੇ। ਉਹ ਦਿਨ ਆਪਣੇ ਜਿੰਨੇ ਵੀ ਤੁਹਾਡੇ ਕੰਮਕਾਰ ਹੈਗੇ ਨੇ, ਉਹ ਇੱਕ ਦਿਨ ਲਈ ਸਾਰੇ ਤੁਸੀਂ ਪੋਸਟਪੋਨ ਕਰ ਦਿਓ, ਸਟੇ ਕਰ ਦਿਓ, ਕਿਤੇ ਬਾਹਰ ਅੰਦਰ ਉਸ ਦਿਨ ਤੁਸੀਂ ਨਾ ਜਾਓ, ਨਹੀਂ ਤੁਹਾਨੂੰ ਖੱਜਲ ਖਰਾਬੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ।
ਬਿਲਕੁਲ। ਤਾਂ ਵਾਕਿਆ ਹੀ ਜਿਹੜੇ ਨੇ ਕਿਸਾਨ ਲੀਡਰ ਜਗਜੀਤ ਸਿੰਘ ਡੱਲੇਵਾਲ ਜਿਹੜੇ ਮਰਨ ਵਰਤ ਤੇ ਬੈਠੇ ਨੇ, ਇੱਕ ਮਹੀਨਾ ਪੂਰਾ ਹੋ ਚੁੱਕਿਆ। ਅਸੀਂ ਇਸੇ ਕਰਕੇ ਇਸ ਮੁੱਦੇ ਦੇ ਉੱਤੇ ਚਰਚਾ ਕੀਤੀ ਆ ਕਿਉਂਕਿ ਮੁੱਦਾ ਬੜਾ ਗੰਭੀਰ ਆ। ਸਿਆਸਤਦਾਨ ਜਿਵੇਂ ਜਾਂਦੇ ਨੇ, ਫੋਟੋਆਂ ਖਿਚਾ ਕੇ ਆ ਜਾਂਦੇ ਨੇ, ਪਰ ਕੋਈ ਇਹ ਗੱਲ ਨੂੰ ਕਹਿ ਨਹੀਂ ਰਿਹਾ ਕਿ ਤੁਸੀਂ ਮਰਨ ਵਰਤ ਖਤਮ ਕਰੋ। ਡਿਪਟੀ ਸਾਹਿਬ, ਤੁਹਾਨੂੰ ਲੱਗਦਾ ਕੀ ਆ, ਤੁਹਾਡਾ ਤਜਰਬਾ ਜੇਕਰ ਗੱਲ ਕਰੀਏ ਤਜਰਬੇ ਦੀ, ਕਿ 13 ਮਹੀਨੇ ਪਹਿਲਾਂ ਬਾਰਡਰਾਂ ਤੇ ਬੈਠੇ, ਹੁਣ ਤਕਰੀਬਨ 10 ਮਹੀਨੇ ਆ ਹੋ ਚੁੱਕੇ ਨੇ, 13 ਫਰਵਰੀ ਨੂੰ ਦੁਬਾਰਾ ਤੋਂ 1 ਸਾਲ ਹੋ ਜਾਊਗਾ। 21 ਫਰਵਰੀ ਨੂੰ ਕਿਸਾਨ ਅੱਗੇ ਗਏ, ਹਰਿਆਣਾ ਪ੍ਰਸ਼ਾਸਨ ਨੇ ਤਸ਼ੱਦਦ ਕੀਤਾ। 13 ਫਰਵਰੀ ਨੂੰ ਗਏ ਤਾਂ ਤਸ਼ੱਦਦ ਕੀਤਾ। ਕਹਿੰਦੇ ਕਿ ਟਰਾਲੀ ਟਰੈਕਟਰ ਲੈ ਕੇ ਨਾ ਆਓ। ਫਿਰ ਕਿਸਾਨ ਜਿਹੜੇ ਸ਼ੰਭੂ ਬਾਰਡਰ ਬੈਠੇ ਸੀ, ਉਹ 101 ਕਿਸਾਨਾਂ ਦਾ ਜੱਥਾ ਅੱਗੇ ਵਧਿਆ ਪੈਦਲ, ਪਰ ਉਹਨਾਂ ਤੇ ਵੀ ਤਸ਼ੱਦਦ ਕੀਤਾ। ਇੱਕ ਜਿਹੜੇ ਉਸ ਤੋਂ ਬਾਅਦ 6 ਨੂੰ ਗਿਆ, 8 ਨੂੰ ਗਿਆ, ਫਿਰ 14 ਨੂੰ ਗਿਆ, ਤਿੰਨੋਂ ਵਾਰ ਹੰਝੂ ਗੈਸ ਦੇ ਗੋਲੇ, ਪਾਣੀ ਦੀਆਂ ਬੁਛਾੜਾਂ, ਬਹੁਤ ਕੁਝ ਹੋਇਆ। ਤਾਂ ਫਿਰ ਇਸ ਜਿਹੜਾ ਪ੍ਰਸ਼ਾਸਨ ਆ ਹਰਿਆਣੇ ਦਾ, ਹਰਿਆਣਾ ਦਾ ਪੁਲਿਸ ਪ੍ਰਸ਼ਾਸਨ, ਉਸ ਦੇ ਇਸ ਵਤੀਰੇ ਨੂੰ ਲੈ ਕੇ ਤੁਸੀਂ ਕੀ ਕਹੋਗੇ? ਜਦੋਂ ਪੈਦਲ ਵੀ ਨਹੀਂ ਜਾਣ ਦਿੱਤਾ, ਟਰਾਲੀਆਂ ਟਰੈਕਟਰ ਤਾਂ ਕਹਿੰਦੇ ਲੈ ਕੇ ਨਹੀਂ ਆਉਣਾ, ਇਤਰਾਜ਼ ਆ।
ਦੇਖੋ ਇਮਰਾਨ ਜੀ, ਇਹ ਜਿਹੜੀ ਗੱਲ ਹਰਿਆਣੇ ਇਕੱਲੀ ਪੁਲਿਸ ਦੀ ਨਹੀਂ ਹੈਗੀ, ਇਹ ਸਰਕਾਰਾਂ ਦੇ ਫੈਸਲਿਆਂ ਦੀ ਗੱਲ ਹੈ ਹਜੇ ਉਹਨਾਂ ਦੇ ਦਿਲਾਂ ਦੇ ਵਿੱਚ ਕੋਈ ਸਾਫ਼ ਕੁਛ ਨਹੀਂ ਹੈ, ਨੀਅਤ ਸਾਫ਼ ਨਹੀਂ ਹੈ, ਸਰਕਾਰਾਂ ਦੇ।
ਜੀ। ਨੀਅਤ ਖੋਟੀ ਹੈ, ਨੀਅਤ 'ਚ ਖੋਟ ਆ।
ਹਾਂ, ਦੇਖੋ, ਮੈਂ ਇਹ ਕਹੂੰਗਾ ਇਸ ਸਟੇਜ ਦੇ ਉੱਤੇ, ਅੱਜ 30ਵਾਂ ਦਿਨ ਹੈ ਉਹਨਾਂ ਦਾ, ਮਰਨ ਵਰਤ ਤੇ ਬੈਠੇ ਆ ਜਗਜੀਤ ਸਿੰਘ ਡੱਲੇਵਾਲ ਜੀ।
ਬਿਲਕੁਲ ਜੀ।
ਬਈ ਕੇਂਦਰ ਦੀ ਮੋਦੀ ਸਰਕਾਰ ਨੂੰ ਸੁਹਿਰਦਤਾ ਨਾਲ ਵੱਡਾ ਦਿਲ ਦਿਖਾਉਂਦੇ ਹੋਏ ਛੇਤੀ ਤੋਂ ਛੇਤੀ ਕਿਸਾਨਾਂ ਦੇ ਡੈਪੂਟੇਸ਼ਨ ਨਾਲ ਗੱਲ ਕਰਕੇ ਇਸ ਮਸਲੇ ਨੂੰ ਹੱਲ ਕਰਨਾ ਚਾਹੀਦਾ ਹੈ। ਨਹੀਂ ਤਾਂ ਇਹ ਹਰਿਆਣੇ ਦੀ ਸ਼ਾਂਤੀ ਵੀ ਭੰਗ ਹੋਏਗੀ, ਪੰਜਾਬ ਦੀ ਸ਼ਾਂਤੀ ਵੀ ਭੰਗ ਹੋਏਗੀ, ਤੇ ਦੋਨੋਂ ਹੀ ਅਸੀਂ ਤਾਂ ਬਾਰਡਰ ਸਟੇਟ ਵਾਲੇ ਹੈਗੇ ਆ।
ਬਿਲਕੁਲ।
ਫਿਰ ਇਹ ਜਦੋਂ ਸ਼ਾਂਤੀ ਭੰਗ ਹੁੰਦੀ ਹੈ, ਇਹਦਾ ਇਫੈਕਟ ਸਾਡੇ ਸਾਰੇ ਭਾਰਤ ਵਰਸ਼ ਤੇ ਹੀ ਜਾਂਦਾ ਹੈ। ਇਹ ਬੜਾ ਅਨਫੋਰਚੂਨੇਟ ਹੈ ਬਈ ਸੈਂਟਰ ਸਰਕਾਰ ਦਾ ਹਜੇ ਤੱਕ ਕੋਈ ਵੀ ਜ਼ਿੰਮੇਵਾਰ ਮਿਨਿਸਟਰ ਸਾਹਿਬਾਨ ਉੱਥੇ ਉਹਨਾਂ ਨਾਲ ਗੱਲਬਾਤ ਨਹੀਂ ਕਰਨ ਆਏ। ਸਿਰਫ ਮਾਤਰ MHA ਤੋਂ ਇੱਕ ਆਫੀਸਰ ਹੈ, ਜਿੱਦਣ ਸਾਡੇ DGP ਸਾਹਿਬ ਗਏ ਸੀ।
ਜੀ।
ਇਹਦੇ ਤੋਂ ਹੀ ਤੁਹਾਨੂੰ ਪਤਾ ਲੱਗਦਾ ਵੀ ਕਿੰਨੀ ਕੁ ਸੁਹਿਰਦਤਾ ਹੈਗੀ ਹੈ, ਜਾਂ ਡੱਲੇਵਾਲ ਸਾਹਿਬ ਦੀ ਇਹ ਮਰਨ ਵਰਤ ਦਾ ਕਿੰਨਾ ਕੁ ਸੈਂਟਰ ਸਰਕਾਰ ਨੂੰ ਫਿਕਰ ਹੈਗਾ, ਸਾਡੀ ਪੰਜਾਬ ਦੀ ਅਮਨ ਸ਼ਾਂਤੀ ਭਾਈਚਾਰੇ ਦਾ ਕਿੰਨਾ ਕੁ ਫਿਕਰ ਹੈਗਾ। ਹੁਣ ਤੱਕ ਤਾਂ ਉਹਨਾਂ ਦੇ ਘੱਟੋ ਘੱਟ ਖੇਤੀਬਾੜੀ ਮੰਤਰੀ ਆ ਜਾਂਦੇ।
ਬਿਲਕੁਲ ਬਿਲਕੁਲ ਜੀ।
ਜੋ ਨਹੀਂ ਆਉਣਾ ਚਾਹੁੰਦੇ ਤਾਂ ਇਹਨਾਂ ਦੀ ਇੱਕ ਟੀਮ ਨੂੰ, ਇੱਕ ਡੈਪੂਟੇਸ਼ਨ ਨੂੰ ਆਪਣੇ ਕੋਲ ਬੁਲਾ ਲੈਣ।
ਕੋਈ ਸੱਦਾ ਵੀ ਨਹੀਂ ਆਇਆ, ਕੋਈ ਗੱਲਬਾਤ ਦਾ।
ਇਹ ਕਿੱਡੀ ਕੁ ਵੱਡੀ ਗੱਲ ਹੈਗੀ ਹੈ, ਹਨਾ?
ਬਿਲਕੁਲ। ਕੋਈ ਚਿੱਠੀ ਪੱਤਰ ਦੇ ਕੇ ਗੱਲਬਾਤ ਸ਼ੁਰੂ, ਕਿਉਂਕਿ ਮਸਲੇ ਦਾ ਹੱਲ ਜਿਹੜਾ ਆ ਟੇਬਲ ਟਾਕ ਤੇ ਹੀ ਮੁੱਕਣਾ।
ਗੱਲਬਾਤ ਤਾਂ ਸ਼ੁਰੂ ਕਰਨ ਨਾ, ਗੱਲਬਾਤ ਹੀ ਨਹੀਂ ਸ਼ੁਰੂ ਕਰ ਰਹੇ। ਟੇਬਲ ਪਹਿਲਾਂ ਵੀ ਟੇਬਲ ਟਾਕ ਤੇ ਹੀ ਮੁੱਕਿਆ ਸੀਗਾ, ਹੁਣ ਵੀ ਇਹ ਟੇਬਲ ਟਾਕ ਤੇ ਹੀ ਮੁੱਕਣਾ ਹੈ।
ਹੂੰ ਹੂੰ
ਲੇਕਿਨ ਇਹ ਜਿਹੜੀ ਬਿਨਾਂ ਵਜ੍ਹਾ ਦੀ ਦੇਰੀ ਹੈ, ਇਹਦੇ ਦੂਰਗਾਮੀ ਸਿੱਟੇ ਨਿਕਲਣਗੇ।
ਕੀ ਲੱਗਦਾ, ਸਬਰ ਪਰਖਣਾ ਚਾਹੁੰਦੀ ਹੈ ਕਿਸਾਨਾਂ ਦਾ ਸਰਕਾਰ? ਇਮਤਿਹਾਨ ਲੈ ਰਹੀ ਆਪਾਂ ਕਹੀਏ?
ਦੇਖੋ, ਹੁਣ ਤਾਂ ਇਹੀ ਲੱਗ ਰਿਹਾ। ਪਹਿਲਾਂ ਵੀ ਇਮਤਿਹਾਨ ਲਿਆ ਸੀ, ਹੁਣ ਵੀ ਤਾਂ ਇਮਤਿਹਾਨ ਹੀ ਲੈ ਰਹੇ ਨੇ। ਅੱਜ 30ਵਾਂ ਦਿਨ ਹੈ।
ਬਿਲਕੁਲ।
ਇਹ ਤਾਂ 5-4 ਦਿਨ ਚ ਹੀ ਗੱਲ ਹੋ ਜਾਣੀ ਚਾਹੀਦੀ ਸੀ।
ਬਿਲਕੁਲ ਜੀ।
ਸਬਰ ਸੰਤੋਖ ਹੀ ਤੇ ਪਰਖਿਆ ਜਾ ਰਿਹਾ, ਹੋਰ ਕੀ ਪਰਖ ਜਿਹੜਾ ਇਹ ਨਹੀਂ ਹੋਣਾ ਚਾਹੀਦਾ, ਇਹ ਬਹੁਤ ਅਨਫੋਰਚੂਨੇਟ।
ਪਰ ਇਹ ਵੀ ਗੱਲ ਬੜੀ ਲਾਜ਼ਮੀ ਆ, ਕਹਿੰਦੇ ਏਕਾ ਤੇ ਸਬਰ ਜਿਤਾਉਂਦਾ। ਸਬਰ ਤਾਂ ਹੋ ਗਿਆ ਪਰ ਏਕਾ ਹਜੇ ਥੋੜਾ ਜਿਹਾ ਰਹਿ ਗਿਆ। ਜਿੱਦਣ ਏਕਾ ਹੋ ਗਿਆ, ਮੈਨੂੰ ਲੱਗਦਾ ਫਿਰ ਜਿੱਤ ਯਕੀਨੀ ਹੋਊਗੀ।
ਗੱਲ ਇਹ ਹੈ ਇਮਰਾਨ ਜੀ, ਪੰਜਾਬੀ ਦੀ ਕਹਾਵਤ ਹੈ ਵੀ ਦੁੱਧ ਦਿੱਤਾ ਮੀਂਗਣਾ ਪਾ ਕੇ ਉਹਦਾ ਕੀ ਫਾਇਦਾ ਹੈ?
ਬਿਲਕੁਲ ਜੀ।
ਹਨਾ, ਜੇ ਹੁਣ ਦੁੱਧ ਦੇਣਾ ਹੀ ਹੈ ਕੇਂਦਰ ਸਰਕਾਰ ਨੇ, ਕਿਸਾਨਾਂ ਨੂੰ ਪੂਰਾ ਖੁਸ਼ ਕਰ ਦੇਵੇ।
ਬਿਲਕੁਲ ਜੀ।
ਹਨਾ, ਉਹ ਵੀ ਉਹਨਾਂ ਦਾ ਧੰਨਵਾਦ ਕਰਨ।
ਹਾਂ ਬਿਲਕੁਲ।
ਸਬਰ ਨਾ ਪਰਖਣ। ਪੰਜਾਬੀਆਂ ਦੇ DNA ਦੇ ਵਿੱਚ ਸਬਰ ਵੀ, ਸੰਤੋਖ ਵੀ ਬਹੁਤ ਹੈ। ਫਿਰ ਜਦੋਂ ਇਹ ਉੱਠਦੇ ਨੇ ਬਗਾਵਤ ਦੇ ਰੌ ਦੇ ਵਿੱਚ, ਫਿਰ ਠੱਲਣਾ ਵੀ ਬਹੁਤ ਮੁਸ਼ਕਲ।
ਬਿਲਕੁਲ ਬਿਲਕੁਲ। ਡਿਪਟੀ ਸਾਹਿਬ, ਤੁਸੀਂ ਕੀਮਤੀ ਸਮਾਂ ਦਿੱਤਾ, ਕਿਸਾਨੀ ਮੁੱਦੇ ਤੇ ਚਰਚਾ ਕੀਤੀ, ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਜੀ ਇਮਰਾਨ ਜੀ। ਸਤਿ ਸ਼੍ਰੀ ਅਕਾਲ, ਜੈ ਸ਼੍ਰੀ ਰਾਮ, ਭਾਰਤ ਮਾਤਾ ਕੀ ਜੈ।
ਸੋ ਵਾਕਈ ਹੀ ਬਹੁਤ ਅਹਿਮ ਮੁੱਦਾ ਆ, ਇਸ ਮੁੱਦੇ ਦੇ ਉੱਤੇ ਹਰ ਇੱਕ ਨੂੰ ਵਿਚਾਰ ਕਰਨਾ ਚਾਹੀਦਾ, ਕੇਂਦਰ ਸਰਕਾਰ ਨੂੰ ਵੀ ਥੋੜਾ ਸੋਚਣਾ ਚਾਹੀਦਾ ਕਿ ਕਿਸਾਨਾਂ ਦਾ ਸਬਰ ਪਰਖਿਆ ਜਾ ਰਿਹਾ, ਇੰਤਜ਼ਾਰ ਕਿਸ ਚੀਜ਼ ਦਾ, ਆਖਰ ਕਦੋਂ ਤੱਕ ਇਹ ਕਿਸਾਨੀ ਅੰਦੋਲਨ ਚੱਲੇਗਾ, ਕਦੋਂ ਤੱਕ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠਣਗੇ, ਦੇਖਣ ਵਾਲੀ ਗੱਲ ਰਹੇਗੀ।